Hi guys, welcome back to my channel. ਕਿਵੇਂ ਹੋ ਸਾਰੇ? ਤੇ ਗਾਇਸ, ਅੱਜ ਮੈਂ ਤੁਹਾਡੇ ਸਾਹਮਣੇ ਬਹੁਤ ਹੀ ਜ਼ਬਰਦਸਤ ਫੇਸ ਜੈਲ ਸਕਰਬ ਬਣਾ ਕੇ ਦਿਖਾਵਾਂਗੀ, ਜੋ ਤੁਹਾਡੀ ਸਕਿਨ ਨੂੰ ਬਹੁਤ ਹੀ ਜ਼ਬਰਦਸਤ ਰਿਜ਼ਲਟ ਮਿਲੇਗਾ। ਤੇ ਗਾਇਸ, ਗਰਮੀਆਂ ਦੀ ਸੀਜ਼ਨ ਦਾ ਟੈਨਿੰਗ ਤੁਹਾਨੂੰ ਪਤਾ ਹੀ ਹੈ ਕਿ ਬਹੁਤ ਹੀ ਜ਼ਿਆਦਾ ਆ ਜਾਂਦੀ ਹੈ। ਮੇਰੇ ਸਕਿਨ ਤੇ ਵੀ ਬਹੁਤ ਜ਼ਿਆਦਾ ਆ ਜਾਂਦੀ, ਕਿਉਂਕਿ ਮੈਂ ਆਪਣੇ ਬੇਟੇ ਨੂੰ ਸਕੂਲ ਲੈਣ ਜਾਂਦੀ, ਤੇ ਇਸ ਕਰਕੇ ਮੇਰੀ ਟੈਨਿੰਗ, ਸਿੱਧਾ ਸੂਰਜ ਦੀ ਰੋਸ਼ਨੀ ਮੇਰੇ ਫੇਸ ਤੇ ਪੈਂਦੀ ਹੈ ਤੇ ਟੈਨਿੰਗ ਬਹੁਤ ਹੀ ਜ਼ਿਆਦਾ ਆ ਜਾਂਦੀ ਹੈ। ਇਸ ਕਰਕੇ ਅੱਜ ਇਹ ਜਿਹੜੀ ਵੀਡੀਓ ਹੈ, ਸਪੈਸ਼ਲ ਟੈਨਿੰਗ ਲਈ ਮੈਂ ਬਣਾਈ ਹੋਈ ਆ। ਜਿੰਨੀ ਵੀ ਤੁਹਾਡੀ ਸਕਿਨ ਤੇ ਟੈਨਿੰਗ ਆਈ ਹੋਏਗੀ ਜਾਂ ਤੁਹਾਡੀ ਸਕਿਨ ਗਰਮੀਆਂ ਦੀ ਵਜ੍ਹਾ ਨਾਲ ਬਹੁਤ ਹੀ ਜ਼ਿਆਦਾ ਡਲ ਹੋ ਗਈ ਹੈ, ਗਲੋ ਤੁਹਾਡਾ ਕਿੱਥੇ ਨਾ ਕਿਤੇ ਪਤਾ ਨਹੀਂ ਕਿੱਥੇ ਭੱਜ ਗਿਆ, ਉਹਨੂੰ ਵਾਪਸ ਕਿਵੇਂ ਲਿਆਉਣਾ ਆ, ਉਹਦੇ ਵਾਸਤੇ ਇਹ ਸਭ ਤੋਂ ਬੈਸਟ ਫੇਸ ਜੈਲ ਸਕਰਬ ਹੈ, ਜਿਹੜੀ ਅੱਜ ਮੈਂ ਤੁਹਾਨੂੰ ਹੋਮਮੇਡ ਰੈਮੇਡੀ ਦੇ ਨਾਲ ਬਣਾ ਕੇ ਦਿਖਾਵਾਂਗੀ। ਤੇ ਜਿਹੜਾ ਸਮਾਨ ਤੁਸੀਂ ਯੂਜ਼ ਕਰਨਾ, ਤੁਹਾਨੂੰ ਘਰ ਵਿੱਚ ਆਸਾਨੀ ਨਾਲ ਮਿਲ ਜਾਏਗਾ। ਤੇ ਪਲੀਜ਼ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ, ਲਾਈਕ ਕਰਿਓ, ਸਬਸਕ੍ਰਾਈਬ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਮੇਰੀ ਇਹ ਰੈਮੇਡੀ ਕਿਵੇਂ ਦੀ ਲੱਗੀ। ਬਹੁਤ ਹੀ ਜ਼ਬਰਦਸਤ ਇਸ ਦੇ ਨਾਲ ਰਿਜ਼ਲਟ ਮਿਲੇਗਾ ਤੁਹਾਨੂੰ ਤੇ ਬਣਾਉਣਾ ਬਹੁਤ ਹੀ ਆਸਾਨ ਹੈ। ਜਦੋਂ ਵੀ ਤੁਸੀਂ ਆਪਣੇ ਫੇਸ ਤੇ ਬਣਾਉਣਾ ਹੈ, ਜਦੋਂ ਵੀ ਫੇਸ ਤੇ ਲਗਾਉਣਾ ਹੈ, ਉਸੇ ਟਾਈਮ ਬਣਾ ਕੇ ਆਪਣੇ ਫੇਸ ਤੇ ਸਕਰਬ ਕਰ ਸਕਦੇ ਹੋ। ਤੇ ਸਕਰਬਿੰਗ ਕਰਨਾ ਬਹੁਤ ਆਸਾਨ ਹੈ। 5 ਮਿੰਟ ਮਸਾਜ ਕਰਨੀ ਹੈ ਆਪਣੇ ਫੇਸ ਤੇ, ਉਸ ਤੋਂ ਬਾਅਦ ਤੁਸੀਂ ਆਪਣੇ ਫੇਸ ਤੇ ਮਸਾਜ ਕਰਕੇ ਫਿਰ ਆਪਣਾ ਫੇਸ ਵਾਸ਼ ਕਰ ਸਕਦੇ ਹੋ। ਤੇ ਦੇਖਣਾ, ਸਕਿਨ ਦੇਖਿਓ ਤੁਸੀਂ, ਉਸੇ ਟਾਈਮ ਹੀ ਤੁਹਾਨੂੰ ਪਤਾ ਲੱਗ ਜਾਏਗਾ ਤੁਹਾਡੀ ਸਕਿਨ ਕਿਤਨੀ ਗਲੋ ਕਰ ਰਹੀ ਹੈ, ਕਿਤਨੀ ਸ਼ਾਈਨ ਕਰ ਰਹੀ ਹੈ। ਮੈਂ ਜਦੋਂ ਇਹ ਸਕਰਬਿੰਗ ਜੈਲ ਯੂਜ਼ ਕੀਤੀ ਤਾਂ ਮੈਨੂੰ ਤਾਂ ਬਹੁਤ ਹੀ ਵਧੀਆ ਲੱਗਿਆ। ਇਸ ਕਰਕੇ ਮੈਂ ਆਪਣੇ ਪਹਿਲੇ ਫੇਸ ਤੇ ਯੂਜ਼ ਕਰਕੇ ਹੀ ਤੁਹਾਡੇ ਸਾਹਮਣੇ ਸ਼ੇਅਰ ਕਰਨ ਆਈ ਹਾਂ। ਤੇ ਸਕਿਨ ਦੇਖੋ ਮੇਰੀ ਕਿਤਨੀ ਪਿਆਰੀ ਲੱਗ ਰਹੀ ਹੈ, ਕਿਤਨੀ ਗਲੋ ਕਰ ਰਹੀ ਹੈ, ਕਿਤਨੀ ਸ਼ਾਈਨ ਕਰ ਰਹੀ ਹੈ। ਮੈਨੂੰ ਤਾਂ ਬਹੁਤ ਹੀ ਵਧੀਆ ਲੱਗੀ ਇਹ ਸਕਰਬ। ਤੇ ਤੁਸੀਂ ਵੀ ਯੂਜ਼ ਕਰੋ, ਤੁਸੀਂ ਵੀ ਮੈਨੂੰ ਦੱਸੋ ਕਿ ਤੁਹਾਨੂੰ ਇਹ ਮੇਰੀ ਸਕਰਬ ਕਿਵੇਂ ਲੱਗੀ। ਤੇ ਬਣਾਉਣਾ ਬਹੁਤ ਹੀ ਆਸਾਨ ਹੈ। ਜਿੰਨੀ ਵੀ ਡਲ ਸਕਿਨ ਹੈ, ਜਿੰਨੀ ਵੀ ਸਕਿਨ ਤੇ ਟੈਨਿੰਗ ਆਈ ਹੋਈ ਹੈ ਜਾਂ ਤੁਹਾਡੀ ਸਕਿਨ ਤੇ ਬਹੁਤ ਹੀ ਜ਼ਿਆਦਾ ਪਿਗਮੈਂਟੇਸ਼ਨ ਹੈ, ਉਮਰ ਤੋਂ ਪਹਿਲਾਂ ਤੁਹਾਡੀ ਸਕਿਨ ਬੁੱਢੀ ਦਿਖਣ ਲੱਗ ਪਈ ਹੈ, ਰਿੰਕਲਸ ਬਹੁਤ ਜ਼ਿਆਦਾ ਆ ਗਏ, ਤੇ ਉਹਦੇ ਲਈ ਇਹ ਸਭ ਤੋਂ ਬੈਸਟ ਜੈਲ ਸਕਰਬ ਹੈ। ਤੇ ਦੇਖੋ ਗਾਇਸ, ਮੈਂ ਵੀ ਇਹ ਸਕਰਬ ਯੂਜ਼ ਕੀਤੀ ਹੈ, ਸਕਿਨ ਦੇਖੋ ਕਿੰਨੀ ਸ਼ਾਈਨ ਕਰ ਰਹੀ ਹੈ, ਕਿੰਨੀ ਗਲੋ ਕਰ ਰਹੀ ਹੈ, ਕਿੰਨੀ ਪਿਆਰੀ ਲੱਗ ਰਹੀ ਹੈ। ਮੈਨੂੰ ਤਾਂ ਬਹੁਤ ਹੀ ਵਧੀਆ ਲੱਗੀ। ਕੋਈ ਫਿਲਟਰ ਨਹੀਂ ਲੱਗਿਆ ਹੋਇਆ, ਕੋਈ ਕੁਛ ਨਹੀਂ ਲੱਗਿਆ ਹੋਇਆ, ਬਸ ਮੈਂ ਸਿਰਫ ਓਨਲੀ ਕੱਜਲ ਲਗਾਇਆ ਹੋਇਆ ਫੇਸ ਤੇ, ਤੇ ਹੋਰ ਮੈਂ ਕੁਛ ਨਹੀਂ ਲਗਾਇਆ ਹੋਇਆ। ਤੇ ਸਕਿਨ ਦੇਖੋ ਕਿਤਨੀ ਗਲੋ ਕਰ ਰਹੀ ਹੈ, ਕਿੰਨੀ ਸ਼ਾਈਨ ਕਰ ਰਹੀ ਹੈ। ਤੇ ਤੁਸੀਂ ਵੀ ਇਹ ਸਕਰਬ ਯੂਜ਼ ਕਰੋ ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੁਸੀਂ ਇਹਨੂੰ ਯੂਜ਼ ਕਰਕੇ ਦੇਖੋ, ਤੁਹਾਨੂੰ ਖੁਦ ਪਤਾ ਲੱਗ ਜਾਏਗਾ ਕਿ ਇਹ ਕਿਤਨਾ ਵਧੀਆ ਵਰਕ ਕਰਦੇ ਹੈ, ਕਿਤਨਾ ਜ਼ਬਰਦਸਤ ਰਿਜ਼ਲਟ ਆਂਦਾ ਤੁਹਾਡੀ ਸਕਿਨ ਤੇ ਆਊਗਾ। ਤੁਸੀਂ ਸਕਰਬਿੰਗ ਕਰੋ ਤੇ ਇਹੀ ਸਕਰਬਿੰਗ ਕਰੋ, ਹੋਰ ਕੋਈ ਨਾ ਕਰੋ। ਮਾਰਕੀਟ ਵਾਲੇ ਸਕਰਬ ਵਾਲੇ ਜੋ ਤੁਸੀਂ ਪ੍ਰੋਡਕਟ ਲੈ ਕੇ ਆਉਂਦੇ ਹੋ, ਉਹ ਤੁਸੀਂ ਬਿਲਕੁਲ ਹੀ ਬੰਦ ਕਰ ਦਿਓ। ਉਹਦੇ 'ਚ ਬਹੁਤ ਹੀ ਕੈਮੀਕਲ ਹੁੰਦੇ ਜੋ ਅਸੀਂ ਸਕਿਨ ਨੂੰ ਸਾਡੀ ਹਾਰਮ ਕਰ ਸਕਦੇ ਨੇ। ਇਸ ਕਰਕੇ ਤੁਸੀਂ ਘਰ ਵਾਲੀ ਹੀ ਰੈਮੇਡੀ, ਹੋਮਮੇਡ ਰੈਮੇਡੀ ਯੂਜ਼ ਕਰੋ। ਸਕਿਨ ਬਹੁਤ ਹੀ ਜ਼ਿਆਦਾ ਵਧੀਆ ਲੱਗਣ ਲੱਗ ਪਏਗੀ, ਬਹੁਤ ਹੀ ਸ਼ਾਈਨ ਕਰੇਗੀ, ਗਲੋ ਤੁਹਾਡਾ ਮਿੰਟਾਂ 'ਚ ਵਾਪਸ ਆ ਜਾਏਗਾ। ਸਕਿਨ ਤੁਹਾਡੀ ਇਤਨੀ ਗਲੋ ਕਰੇਗੀ, ਸ਼ਾਈਨ ਕਰੇਗੀ। ਤੁਸੀਂ ਇਹਨੂੰ ਯੂਜ਼ ਕਰਕੇ ਜ਼ਰੂਰ ਦੇਖਿਓ। ਤੁਹਾਨੂੰ ਮੈਂ ਦੱਸਦੀ ਹਾਂ ਕਿ ਇਹਨੂੰ ਕਿਵੇਂ ਤਿਆਰ ਕਰਨਾ ਹੈ ਤੇ ਕਿਵੇਂ ਲਗਾਉਣਾ ਹੈ। ਤਾਂ ਪਲੀਜ਼ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ, ਸਕਿਪ ਬਿਲਕੁਲ ਨਾ ਕਰਿਓ। ਤੇ ਤੁਹਾਨੂੰ ਮੈਂ ਦੱਸਦੀ ਹਾਂ ਕਿ ਇਹਨੂੰ ਕਿਵੇਂ ਤਿਆਰ ਕਰਨਾ ਹੈ। ਤੇ ਕਰਦੇ ਹਾਂ ਸਟਾਰਟ। Let's start it.
ਤੇ ਗਾਇਸ, ਸਭ ਤੋਂ ਪਹਿਲਾਂ ਇਸ ਸਕਰਬ ਦਾ ਜਿਹੜਾ ਮੋਸਟ ਇੰਗਰੀਡੀਐਂਟ ਹੈਗਾ ਹੈ, ਉਹ ਹੈ ਇਹ ਅਲਸੀ ਦੇ ਦਾਣੇ। ਠੀਕ ਹੈ ਜੀ, ਇਹ 2-3 ਚਮਚ ਭਰ ਕੇ ਮੈਂ ਅਲਸੀ ਦੇ ਦਾਣੇ ਇੱਕ ਪੈਨ 'ਚ ਪਾ ਰਹੀ ਹਾਂ ਤੇ ਇਹਨੂੰ ਪਹਿਲਾਂ ਅਸੀਂ ਉਬਾਲਣਾ ਹੈ ਚੰਗੀ ਤਰ੍ਹਾਂ, ਤਾਂ ਕਿ ਇਹ ਸਾਨੂੰ ਇਹਦੀ ਚਾਹੀਦੀ ਹੈ, ਇਹਦੀ ਜੈਲ ਚਾਹੀਦੀ ਹੈ। ਜੋ ਇਹ ਜੈਲ ਹੈ, ਇਹ ਸਾਡੀ ਸਕਿਨ ਲਈ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੈ। ਸਕਿਨ 'ਤੇ ਜਿਹੜੀ ਮਾੜੀ ਸਾਡੀ ਬਹੁਤ ਹੀ ਲਟਕ ਜਾਂਦੀ ਹੈ, ਉਹਨੂੰ ਟਾਈਟ ਕਰਨ 'ਚ ਹੈਲਪ ਕਰਦੀ ਹੈ। ਜਿਹੜੀ ਮਾੜੀ ਸਾਡੀ ਸਕਿਨ ਉਮਰ ਤੋਂ ਪਹਿਲਾਂ ਹੀ ਬੁੱਢੀ ਦਿਖਣ ਲੱਗ ਪੈਂਦੀ ਹੈ, ਤਾਂ ਉਹ ਵੀ ਸਾਡੀ ਸਕਿਨ ਨੂੰ ਯੰਗ ਕਰਨ 'ਚ ਸਾਡੀ ਬਹੁਤ ਹੀ ਹੈਲਪਫੁਲ ਹੈ। ਸਕਿਨ ਨੂੰ ਗਲੋ ਬਹੁਤ ਸੋਹਣਾ ਦਿੰਦੀ ਹੈ। ਇਸ ਕਰਕੇ ਇਹ ਤੁਸੀਂ ਜਦੋਂ ਵੀ ਦਿਲ ਕਰੇ ਉਦੋਂ ਆਪਣੇ ਫੇਸ 'ਤੇ ਲਗਾਓ, ਤੁਹਾਡੀ ਸਕਿਨ ਦੇਖਿਓ ਬਹੁਤ ਹੀ ਜ਼ਿਆਦਾ ਯੰਗ ਦਿਖਣੇ ਲੱਗੇਗੀ। ਤੇ ਜਿੰਨੇ ਵੀ ਤੁਹਾਡੀ ਸਕਿਨ 'ਚ ਪ੍ਰੋਬਲਮ ਹੈ, ਜਿਸ ਤਰ੍ਹਾਂ ਪਿਗਮੈਂਟੇਸ਼ਨ ਦੀ ਪ੍ਰੋਬਲਮ ਹੈ, ਪਿੰਪਲਸ ਦੀ ਪ੍ਰੋਬਲਮ ਹੈ, ਦਾਗ ਧੱਬੋਂ ਦੀ ਪ੍ਰੋਬਲਮ ਹੈ, ਫਾਈਨ ਲਾਈਨਸ ਦੀ ਪ੍ਰੋਬਲਮ ਹੈ, ਸਾਰੀ ਠੀਕ ਹੋ ਜਾਏਗੀ। ਇਹਨੂੰ ਮੈਂ ਚੰਗੀ ਤਰ੍ਹਾਂ 3 ਚਮਚ ਮੈਂ ਇਹਦੇ ਅਲਸੀ ਦੇ ਦਾਣੇ ਪਾ ਤੇ ਉਸ ਤੋਂ ਬਾਅਦ ਥੋੜ੍ਹਾ ਜਿਹਾ ਪਾਣੀ ਪਾ ਕੇ, ਮੈਂ ਅੱਧਾ ਗਲਾਸ ਹੀ ਪਾਣੀ ਪਾ ਕੇ ਇਹਨੂੰ ਚੰਗੀ ਤਰ੍ਹਾਂ ਉਬਾਲ ਦੇਣਾ ਆ। ਤੁਹਾਨੂੰ ਖੁਦ ਪਤਾ ਲੱਗ ਜਾਏ, ਜਦੋਂ ਜੈਲ ਤਿਆਰ ਹੋ ਜਾਏਗੀ, ਤੁਸੀਂ ਗੈਸ ਬੰਦ ਕਰ ਦੇਣੀ ਹੈ ਤੇ ਇਹਨੂੰ ਜ਼ਿਆਦਾ ਠੰਡਾ ਨਹੀਂ ਹੋਣ ਦੇਣਾ। ਜੇ ਜ਼ਿਆਦਾ ਠੰਡਾ ਹੋ ਗਿਆ ਤੇ ਫਿਰ ਇਸ ਨੂੰ ਛਾਣਨਾ ਬਹੁਤ ਹੀ ਜ਼ਿਆਦਾ ਮੁਸ਼ਕਲ ਹੋ ਜਾਂਦਾ ਆ। ਇਸ ਕਰਕੇ ਇਹਨੂੰ ਗਰਮ ਗਰਮ ਤੇ ਹੀ ਤੁਸੀਂ ਇਹਨੂੰ ਛਾਣ ਲੈਣਾ ਆ। ਤੇ ਦੇਖੋ, ਮੇਰਾ ਚੰਗੀ ਤਰ੍ਹਾਂ ਜੈਲ ਬਣ ਗਈ ਹੈ ਤੇ ਮੈਂ ਗੈਸ ਬੰਦ ਕਰਤੀ ਹੈ ਤੇ ਇਹਨੂੰ ਮੈਂ ਗਰਮ ਗਰਮ 'ਚ ਹੀ ਮੈਂ ਇਹਨੂੰ ਛਾਣ ਲਾਂਗੀ। ਤੇ ਮੇਰੇ ਪਾਸ ਬੜੀ ਵਧੀਆ ਸੋਹਣੀ ਕਟੋਰੀ ਸੀਗੀ, ਮੀਨਸ ਕਿ ਛੋਟੇ ਛੋਟੇ ਜਿਹੇ ਛੇਦ ਬਣੇ ਹੋਏ ਸੀਗੇ ਤੇ ਇਹਦੇ ਵਿੱਚ ਬਹੁਤ ਹੀ ਆਸਾਨੀ ਨਾਲ ਇਹ ਜੈਲ ਮੀਨਸ ਕਿ ਉਹ ਛੰਡੀ ਗਈ ਸੀਗੀ, ਛਾਣ ਲਈ ਸੀ ਮੈਂ। ਤੇ ਜੇ ਤੁਹਾਡੇ ਕੋਲ ਨਹੀਂ ਹੈਗੇ, ਤੁਸੀਂ ਇੱਕ ਜੇ ਤੁਹਾਡੇ ਕੋਲ ਦੂਸਰੀ ਸਟੀਲ ਦੀ ਛਾਨਣੀ ਹੈਗੀ, ਉਹ 'ਚ ਵੀ ਛਾਣ ਸਕਦੇ ਹੋ। ਅਗਰ ਉਹ ਵੀ ਨਹੀਂ ਹੈਗੀ, ਤੁਸੀਂ ਇੱਕ ਸੂਤੀ ਕੱਪੜੇ 'ਚ ਰੱਖ ਕੇ ਉਹਦੇ ਨਾਲ ਵੀ ਅੱਛੀ ਤਰ੍ਹਾਂ ਹੱਥ ਦੇ ਨਾਲ ਨਿਚੋੜ ਕੇ ਇਹਦੀ ਜੈਲ ਤੁਸੀਂ ਕੱਢ ਸਕਦੇ ਹੋ। ਬਹੁਤ ਹੀ ਵਧੀਆ ਤਰੀਕੇ ਨਾਲ ਤੁਹਾਨੂੰ ਤਿੰਨ ਤਰੀਕੇ ਦੱਸਤੇ, ਜਿਹੜੇ ਤਰੀਕੇ ਤੁਹਾਡੇ ਕੋਲ ਤੁਹਾਨੂੰ ਸੂਟੇਬਲ ਹੋਏਗਾ, ਤੁਸੀਂ ਉਹ ਉਸ ਤਰ੍ਹਾਂ ਉਵੇਂ ਕਰ ਲਿਓ। ਠੀਕ ਹੈ ਜੀ। ਤੇ ਮੈਨੂੰ ਤੇ ਛਾਨਣੀ ਬੜੀ ਵਧੀਆ ਲੱਗੀ। ਇਹਦੇ 'ਚ ਤਾਂ ਇੱਕ ਮਿੰਟਾਂ 'ਚ ਛਾਨੀ ਗਈ ਸਾਰੀ, ਸ਼ਾਮ ਕਿ ਜਿੰਨੀ ਵੀ ਜੈਲ ਸੀ ਸਾਰੀ ਕਟੋਰੀ 'ਚ ਚਲੀ ਗਈ। ਤੇ ਦੇਖੋ, ਇਹ ਕਟੋਰੀ ਮੇਰੀ ਤਿਆਰ ਹੋ ਗਈ। ਇਹ ਜੈਲ ਬਣ ਗਈ ਥੋੜ੍ਹੀ ਜ਼ਿਆਦਾ, ਇਸ ਲਈ ਮੈਂ ਜਿੰਨੀ ਮੈਨੂੰ ਜੈਲ ਚਾਹੀਦੀ ਹੋਏਗੀ ਓਨੀ ਮੈਂ ਯੂਜ਼ ਕਰਾਂਗੀ ਆਪਣੇ ਫੇਸ ਵਾਸਤੇ ਤੇ ਬਾਕੀ ਜੈਲ ਮੈਂ ਰੱਖ ਦਾਂਗੀ ਫਰਿੱਜ 'ਚ। ਜਦੋਂ ਦੁਬਾਰਾ ਇਹ ਰੈਮਡੀ ਦੁਬਾਰਾ ਬਣਾਵਾਂਗੀ, ਉਸ ਤੋਂ ਬਾਅਦ ਫਿਰ ਦੁਬਾਰਾ ਜੈਲ ਯੂਜ਼ ਕਰ ਲਾਂਗੀ। ਤੇ ਕਮ ਸੇ ਕਮ ਮੈਂ ਇਹ ਆਪਣੇ ਅੰਦਾਜ਼ੇ ਨਾਲ 2 ਜਾਂ 2 ਚਮਚ ਭਰ ਕੇ ਮੈਂ ਇਹਦੇ ਅਲਸੀ ਦੀ ਜੈਲ ਜਿਹੜੀ ਬਣਾਈ ਸੀ ਉਹ ਪਾਤੀ। ਠੀਕ ਹੈ ਜੀ। ਉਸ ਤੋਂ ਬਾਅਦ ਸਿਰਫ ਤਿੰਨ ਇੰਗਰੀਡੀਅੰਟਸ ਅਸੀਂ ਪਾਣੇ ਆ, ਉਹ ਤੁਹਾਨੂੰ ਘਰ ਵਿੱਚ ਆਸਾਨੀ ਮਿਲ ਜਾਣਗੇ। ਉਸ ਤੋਂ ਬਾਅਦ ਮੈਂ ਪਾ ਰਹੀ 1 ਚਮਚ ਭਰ ਕੇ ਚੌਲਾਂ ਦਾ ਆਟਾ। ਇਹ ਮੇਰੇ ਕੋਲ ਮੈਂ ਦੁਕਾਨ ਤੋਂ 20 ਰੁਪਏ ਦਾ ਲਿਆਂਦਾ ਹੋਇਆ, ਪਤਾ ਨਹੀਂ ਕਦੋਂ ਦਾ ਚੱਲਦਾ ਪਿਆ ਆ। ਜੇ ਤੁਹਾਡੇ ਕੋਲ ਹੈ ਨਹੀਂ ਹੈਗਾ, ਤੁਸੀਂ ਘਰ ਦੇ ਜਿਹੜੇ ਚੌਲ ਹੈਗੇ ਉਹਨੂੰ ਚੰਗੀ ਤਰ੍ਹਾਂ ਗ੍ਰਾਈਂਡ ਕਰਕੇ, ਉਹਨੂੰ ਛਾਣ ਕੇ ਉਹਦਾ ਆਟਾ ਤਿਆਰ ਕਰ ਸਕਦੇ ਹੋ। ਠੀਕ ਹੈ ਜੀ। ਉਸ ਤੋਂ ਬਾਅਦ ਮੈਂ ਪਾ ਰਹੀ ਹਾਂ ਇੱਕ ਕੌਫੀ ਪਾਊਚ। ਮੈਨੂੰ ਨਾ ਇਹ ਕੌਫੀ ਬਹੁਤ ਹੀ ਜ਼ਿਆਦਾ ਸੂਟ ਕਰਦੀ ਹੈ, ਮੈਨੂੰ ਕਿ ਸਕਿਨ ਬਹੁਤ ਹੀ ਮੇਰੀ ਗਲੋ ਕਰਨ ਲੱਗ ਪੈਂਦੀ ਕੌਫੀ ਦੇ ਨਾਲ। ਇਸ ਕਰਕੇ ਮੈਂ ਇੱਕ ਚਮਚ ਪਹਿਲਾਂ ਪਾਇਆ ਸੀ, ਉਸ ਤੋਂ ਬਾਅਦ ਮੈਂ ਅੱਧਾ ਪਾਊਚ ਫਿਰ ਦੁਬਾਰਾ ਪਾਇਆ ਮੈਂ, ਕਿਉਂਕਿ ਮੈਨੂੰ ਬਹੁਤ ਵਧੀਆ ਲੱਗਦੀ ਹੈ, ਇਹਦਾ ਰਿਜ਼ਲਟ ਬਹੁਤ ਵਧੀਆ ਆਉਂਦਾ ਆ। ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਨਾ ਹੈ, ਕਿਉਂਕਿ ਇਹਦੇ ਵਿੱਚ ਜਿਹੜੇ ਚਾਵਲ ਦਾ ਆਟਾ ਪਾਇਆ ਹੋਇਆ ਨਾ, ਤਾਂ ਉਹ ਥੋੜ੍ਹਾ ਮੁਸ਼ਕਲ ਹੁੰਦੀ ਹੈ ਮਿਕਸ ਕਰਨ 'ਚ, ਕੁਛ ਜੈਲ ਵੀ ਹੈ, ਇਸ ਕਰਕੇ ਇਹਨੂੰ ਥੋੜ੍ਹਾ ਕੁ ਟਾਈਮ ਲੱਗੂਗਾ ਮਿਕਸ ਹੋਣ 'ਚ। ਤੇ ਤੁਸੀਂ ਇਹਨੂੰ ਬਸ ਮਿਕਸ ਕਰੀ ਜਾਣਾ, ਕਰੀ ਜਾਣਾ, ਕਰੀ ਜਾਣਾ। ਥੋੜ੍ਹੀ ਦੇਰ ਬਾਅਦ ਆਪਣੇ ਆਪ ਹੀ ਸਾਰੀ ਜਿੰਨੇ ਵੀ ਇੰਗਰੀਡੀਅੰਟਸ ਅਸੀਂ ਪਾਏ ਆ, ਜਿਵੇਂ ਕਿ ਅਲਸੀ ਜੈਲ ਤੇ ਚੌਲਾਂ ਦਾ ਆਟਾ ਤੇ ਕੌਫੀ, ਇਹ ਚੰਗੀ ਤਰ੍ਹਾਂ ਮਿਕਸ ਹੋ ਜਾਏਗੀ। ਤੇ ਦੇਖੋ, ਮਿਕਸ ਹੋ ਗਈ ਚੰਗੀ ਤਰ੍ਹਾਂ। ਉਸ ਤੋਂ ਬਾਅਦ ਇਹਨੂੰ 5 ਮਿੰਟ ਰੈਸਟ ਕਰਨ ਵਾਸਤੇ ਛੱਡ ਦੇਣਾ ਆ। 5 ਮਿੰਟ ਬਾਅਦ ਤੁਸੀਂ ਇਹ ਜੈਲ ਸਕਰਬ ਨੂੰ ਯੂਜ਼ ਕਰਨਾ ਆਪਣੇ ਫੇਸ 'ਤੇ, ਤੇ ਆਪਣਾ ਫੇਸ ਚੰਗੀ ਤਰ੍ਹਾਂ ਧੋ ਕੇ ਫਿਰ ਆਪਣੇ ਤੁਸੀਂ ਸਕਰਬ ਯੂਜ਼ ਕਰਨਾ ਹੈ। ਤੁਸੀਂ ਡੇਲੀ ਯੂਜ਼ ਕਰ ਸਕਦੇ ਹੋ। ਜੇ ਕਿਸੇ ਵਿਆਹ ਸ਼ਾਦੀ ਜਾਣਾ ਹੋਏ ਤਾਂ ਉਸ ਤੋਂ ਪਹਿਲਾਂ ਆਪ ਤੁਸੀਂ ਇਹ ਮਸਾਜ ਕਰਕੇ, 5 ਮਿੰਟ ਮਸਾਜ ਕਰਕੇ ਇਹਦੀ ਆਪਣਾ ਫੇਸ ਧੋ ਸਕਦੇ ਹੋ। ਸਕਿਨ ਤੁਹਾਡੀ ਬਹੁਤ ਹੀ ਗਲੋ ਕਰੇਗੀ, ਬਹੁਤ ਹੀ ਸ਼ਾਈਨ ਕਰੇਗੀ। ਤੁਹਾਨੂੰ ਸਾਰੇ ਹੀ ਪੁੱਛਣਗੇ ਕਿ ਤੁਸੀਂ ਆਪਣੀ ਸਕਿਨ 'ਤੇ ਕੀ ਲਾਇਆ ਕਿ ਤੁਹਾਡੀ ਸਕਿਨ ਇਤਨੀ ਗਲੋ ਕਰ ਰਹੀ ਹੈ, ਇੰਨੀ ਸ਼ਾਈਨ ਕਰ ਰਹੀ ਹੈ। ਤੁਹਾਨੂੰ ਬਹੁਤ ਪਸੰਦ ਆਏਗਾ। ਗਰਮੀਆਂ ਸੀਜ਼ਨ ਵਾਸਤੇ ਸਭ ਤੋਂ ਬੈਸਟ ਰੈਮੇਡੀ ਹੈ, ਟੈਨਿੰਗ ਵਾਸਤੇ ਸਭ ਤੋਂ ਬੈਸਟ ਹੈ, ਰਿੰਕਲਸ ਵਾਸਤੇ ਸਭ ਤੋਂ ਬੈਸਟ ਹੈ, ਪਿਗਮੈਂਟੇਸ਼ਨ ਬਹੁਤ ਜ਼ਿਆਦਾ ਉਹਦੇ ਲਈ ਸਭ ਤੋਂ ਬੈਸਟ ਹੈ। ਤੇ ਇਹ ਸਕਰਬ ਕਰਕੇ ਜ਼ਰੂਰ ਦੇਖਿਓ, ਤੁਹਾਨੂੰ ਖੁਦ ਪਤਾ ਲੱਗ ਜਾਏਗਾ ਕਿ ਇਹਦਾ ਰਿਜ਼ਲਟ ਕਿੰਨਾ ਵਧੀਆ ਆਏਗਾ। ਲਗਾਉਣ ਤੋਂ ਪਹਿਲਾਂ ਸਭ ਤੋਂ ਪਹਿਲਾਂ ਚੰਗੀ ਤਰ੍ਹਾਂ ਆਪਣਾ ਫੇਸ ਧੋ ਲੈਣਾ ਆ ਪਾਣੀ ਦਾ ਨਾ, ਸਿੰਪਲ ਪਾਣੀ ਨਾਲ, ਜੋ ਵੀ ਫੇਸ ਵਾਸ਼ ਯੂਜ਼ ਕਰਦੇ ਹੋ ਉਹਦੇ ਨਾਲ, ਤਾਂ ਕਿ ਜਿੰਨੀ ਵੀ ਫੇਸ 'ਤੇ ਮਿੱਟੀ ਹੈ, ਘੱਟਾ ਆ, ਸਾਰਾ ਸਾਫ਼ ਹੋ ਜਾਏ। ਉਸ ਤੋਂ ਬਾਅਦ ਤੁਸੀਂ ਇਹ ਜੈਲ ਦੇ ਸਕਰਬ ਕਰਨੀ ਸ਼ੁਰੂ ਕਰ ਦੇਣੀ ਆਪਣੇ ਫੇਸ 'ਤੇ, ਠੀਕ ਹੈ ਜੀ। ਕਮ ਸੇ ਕਮ 5 ਮਿੰਟ ਤੁਸੀਂ ਮਸਾਜ ਕਰਨੀ ਹੈ ਇਹਦੀ, ਸਕਰਬਿੰਗ ਕਰਨੀ ਹੈ, ਠੀਕ ਹੈ ਜੀ। 5 ਮਿੰਟ ਚੰਗੀ ਤਰ੍ਹਾਂ ਸਕਰਬਿੰਗ ਕਰਨੀ ਹੈ ਆਪਣੇ ਫੇਸ 'ਤੇ। ਜਿਹੜੇ ਸਟੈਪ ਤੁਹਾਨੂੰ ਆਉਂਦੇ ਨੇ, ਉਹ ਵੀ ਸਟੈਪ ਆਪਣੇ ਫੇਸ 'ਤੇ ਲਗਾ ਦੇਣੇ। ਆਪਣੇ ਆਈਸ 'ਤੇ ਸਾਰੀ ਮਸਾਜ ਕਰਨੀ ਹੈ ਤਾਂ ਕਿ ਤੁਹਾਡੇ ਜਿਹੜਾ ਡਾਰਕ ਸਰਕਲ ਹੈ ਉਹ ਵੀ ਤੁਹਾਡੇ ਲਾਈਟ ਹੁੰਦੇ ਜਾਣਗੇ। ਨੋਜ਼ 'ਤੇ ਕਰਨੀ ਹੈ, ਲਿਪਸ ਤੱਕ 'ਤੇ ਤੁਸੀਂ ਇਹ ਸਕਰਬਿੰਗ ਕਰਨੀ ਆ। ਦੇਖੋ, ਰਿਜ਼ਲਟ ਬਹੁਤ ਵਧੀਆ ਆਏਗਾ ਗਾਇਸ, ਮੈਨੂੰ ਤਾਂ ਬਹੁਤ ਹੀ ਵਧੀਆ ਲੱਗੀ ਹੈ। ਤੁਸੀਂ ਵੀ ਯੂਜ਼ ਕਰਕੇ ਦੇਖੋ, ਤੁਹਾਨੂੰ ਵੀ ਖੁਦ ਪਤਾ ਲੱਗ ਜਾਏਗਾ। ਤੇ ਤੁਹਾਨੂੰ ਮੈਂ ਆਪਣਾ ਲਾਈਵ ਰਿਜ਼ਲਟ ਦਿਖਾਉਂਗੀ ਇਸ ਫੇਸ ਸਕਰਬ ਕਰਨ ਤੋਂ ਬਾਅਦ। ਦੇਖੋ, ਸਕਿਨ ਮੇਰੀ ਕਿੰਨੀ ਗਲੋ ਕਰਦੀ ਹੋਏਗੀ, ਕਿੰਨੀ ਸ਼ਾਈਨ ਕਰੇਗੀ। ਮੈਨੂੰ ਤਾਂ ਇਨਸਟੈਂਟ ਪਤਾ ਲੱਗ ਗਿਆ ਕਿ ਹਾਂ ਬਈ, ਸਕਰਬਿੰਗ ਬਹੁਤ ਵਧੀਆ ਆ। ਤੁਸੀਂ ਇਹ ਡੇਲੀ ਯੂਜ਼ ਕਰ ਸਕਦੇ ਹੋ। ਡੇਲੀ ਨਹੀਂ ਤਾਂ ਕਮ ਸੇ ਕਮ ਇੱਕ ਦਿਨ ਛੱਡ ਕੇ ਕਰ ਦਿਓ। ਟੈਨਿੰਗ ਕਿੱਥੇ ਭੱਜ ਜਾਏਗੀ ਤੁਹਾਡੀ, ਗਲੋ ਤੁਹਾਡਾ ਵਾਪਸ ਮੁੜ ਆਏਗਾ। ਜਿਹੜੀ ਸ਼ਾਈਨਿੰਗ ਕਰੇਗੀ ਉਹ ਵੱਖਰੀ, ਤੇ ਜਿਹੜੀ ਰਿੰਕਲਸ ਹੈ ਉਹ ਵੀ ਤੁਹਾਡੇ ਹੌਲੀ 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 ਠੀਕ ਹੋ ਜਾਣਗੇ। ਯੂਜ਼ ਕਰਨਾ ਤੁਸੀਂ ਸ਼ੁਰੂ ਕਰ ਦਿਓ, ਰਿਜ਼ਲਟ ਤੁਹਾਨੂੰ ਖੁਦ ਪਤਾ ਲੱਗ ਜਾਏਗਾ।
ਤਾਂ ਗਾਇਸ, ਇਹ ਮੈਂ ਸਕਰਬ ਥੋੜ੍ਹੀ ਜ਼ਿਆਦਾ ਬਣਾ ਲਈ ਸੀ, ਆਪਣੇ ਆਈਸ ਤੇ ਵੀ, ਆਪਣੇ ਫੇਸ ਤੇ ਸਾਰੇ ਯੂਜ਼ ਕਰਕੇ, ਉਸ ਤੋਂ ਬਾਅਦ ਬਾਹਾਂ ਤੇ ਵੀ ਲਗਾਈ ਮੈਂ ਆਪਣੇ, ਫਿਰ ਪੈਰਾਂ ਤੇ ਵੀ ਲਗਾਈ। ਉਸ ਤੋਂ ਬਾਅਦ ਚੰਗੀ ਤਰ੍ਹਾਂ ਮਸਾਜ ਕੀਤੀ, ਸਾਰੇ ਮਤਲਬ ਕਿ ਸਾਫ਼ ਹੋ ਗਏ, ਇੱਕਦਮ ਕਲੀਨ ਹੋ ਗਏ। ਤੇ ਅਗਰ ਤੁਸੀਂ ਜ਼ਿਆਦਾ ਵੀ ਬਣਾ ਸਕਦੇ ਹੋ, ਤੇ ਮੈਂ ਜ਼ਿਆਦਾ ਬਣਾ ਕੇ ਸਾਰੇ ਫੇਸ ਤੇ, ਬਾਹਾਂ ਤੇ, ਪੈਰਾਂ ਤੇ ਲਗਾਈ ਸੀਗੀ। ਉਸ ਤੋਂ ਬਾਅਦ ਮਸਾਜ ਕਰਤੀ 5 ਮਿੰਟ ਬਾਅਦ। 5 ਮਿੰਟ ਮਸਾਜ ਚੰਗੀ ਤਰ੍ਹਾਂ ਆਪਣੇ ਫੇਸ ਤੇ ਕੀਤੀ, ਆਈਸ ਤੇ ਵੀ ਆਲੇ ਦੁਆਲੇ। ਦੇਖੋ ਮੈਂ ਕਿਵੇਂ ਮਸਾਜ ਕਰ ਰਹੀ ਹਾਂ, ਇੱਦਾਂ ਹੀ ਤੁਸੀਂ ਕਰਨੀ ਹੈ, ਆਪਣੇ ਲਿਪਸ ਦੇ ਆਲੇ ਦੁਆਲੇ ਮਸਾਜ ਕਰਨੀ ਹੈ ਤੇ ਉੱਪਰ ਨੂੰ ਮਸਾਜ ਕਰਨੀ ਹੈ, ਮੀਨਸ ਕਿ ਤੁਹਾਡੀ ਸਕਿਨ ਵੀ ਹੌਲੀ ਹੌਲੀ ਟਾਈਟ ਹੁੰਦੀ ਜਾਏਗੀ, ਸਕਿਨ ਤੁਹਾਡੀ ਜਿਹੜੀ ਲਟਕੀ ਹੋਈ ਹੈ ਉਹ ਵੀ ਠੀਕ ਹੋ ਜਾਏਗੀ। ਤੇ ਦੇਖੋ ਸਕਿਨ ਦੇਖੋ ਕਿੰਨੀ ਵਧੀਆ ਲੱਗੇਗੀ, ਕਿੰਨਾ ਗਲੋ ਦੇਖੋ ਕਿੰਨਾ ਵਧੀਆ ਆਏਗਾ। ਤੇ ਵੇਖੋ ਮੈਂ ਦੁਬਾਰਾ ਹੁਣ ਇਹਨੂੰ ਲਾਹ ਰਹੀ ਹਾਂ, ਮੈਂ ਰਿਮੂਵ ਕਰ ਰਹੀ ਹਾਂ ਆਪਣੇ ਫੇਸ ਤੋਂ ਇਹ ਸਕਰਬ। ਤੇ ਦੇਖੋ ਸਕਿਨ ਦੇਖੋ ਕਿੰਨੀ ਸ਼ਾਈਨ ਕਰ ਰਹੀ ਹੈ, ਕਿੰਨੀ ਗਲੋ ਕਰ ਰਹੀ ਹੈ। ਦੇਖੋ ਲਾਈਵ ਰਿਜ਼ਲਟ ਦਿਖਾ ਰਹੀ ਹਾਂ, ਤੁਸੀਂ ਕਹੋ ਕਿ ਹਾਂ ਬਈ ਮੈਂ ਕੋਈ ਫਿਲਟਰ ਲਾਇਆ, ਮੈਂ ਕੋਈ ਫਿਲਟਰ ਨਹੀਂ ਲਾਇਆ ਹੋਇਆ, ਇਹ ਮੇਰਾ ਨੈਚੁਰਲ ਕਲਰ ਆ ਮੇਰਾ ਫੇਸ ਦਾ। ਤੇ ਤੁਸੀਂ ਖੁਦ ਦੇਖੋ ਸਕਿਨ ਕਿੰਨੀ ਪਿਆਰੀ ਲੱਗ ਰਹੀ ਹੈ, ਕਿੰਨੀ ਸ਼ਾਈਨ ਕਰ ਰਹੀ ਹੈ, ਕਿੰਨੀ ਗਲੋ ਕਰ ਰਹੀ ਹੈ। ਕਿਤੇ ਵੀ ਜਾਣਾ ਹੋਏ, ਫੇਸ ਮੈਰਿਜ ਤੇ ਜਾਣਾ ਹੋਏ ਜਾਂ ਸ਼ਾਦੀ ਤੇ ਜਾਣਾ ਹੋਏ, ਤੁਸੀਂ ਪਹਿਲਾਂ ਇਹ ਸਕਰਬ ਯੂਜ਼ ਕਰੋ ਆਪਣੇ ਫੇਸ ਤੇ, ਉਸ ਤੋਂ ਬਾਅਦ ਜਾਓ। ਦੇਖੋ ਸਕਿਨ ਬਹੁਤ ਹੀ ਗਲੋ ਕਰੇਗੀ, ਬਹੁਤ ਸ਼ਾਈਨ ਕਰੇਗੀ। ਉਸ ਤੋਂ ਬਾਅਦ ਤੁਸੀਂ ਆਪਣਾ ਕੋਈ ਫੇਸ ਵਾਸ਼ ਨਹੀਂ ਯੂਜ਼ ਕਰਨਾ ਹੈ, ਕੁਛ ਨਹੀਂ ਲਗਾਉਣਾ ਉਸ ਤੋਂ ਬਾਅਦ ਫੇਸ ਤੇ ਆਪਣੇ। ਤੇ ਜੇ ਜ਼ਿਆਦਾ ਹੀ ਜ਼ਰੂਰੀ ਪੈ ਜੇ ਬਾਹਰ ਜਾਣਾ, ਤੇ ਫਿਰ ਜਿਹੜੀ ਸਨਸਕਰੀਨ ਹੁੰਦੀ ਹੈ ਉਹ ਤੁਸੀਂ ਫੇਸ ਤੇ ਲਗਾ ਸਕਦੇ ਹੋ, ਕੋਈ ਪ੍ਰੋਬਲਮ ਦੀ ਗੱਲ ਨਹੀਂ ਹੈ। ਬਟ ਸਕਿਨ ਤੁਹਾਡੀ ਬਹੁਤ ਗਲੋ ਕਰੇਗੀ, ਬਹੁਤ ਸ਼ਾਈਨ ਕਰੇਗੀ। ਤੇ ਦੇਖੋ ਇੰਸਟੈਂਟ ਪਤਾ ਲੱਗ ਰਿਹਾ ਤੁਹਾਨੂੰ, ਮੇਰਾ ਫੇਸ ਦੇਖ ਰਹੇ ਹੋ ਕਿੰਨਾ ਗਲੋ ਕਰ ਰਿਹਾ। ਪਹਿਲਾਂ ਫੇਸ ਦੇਖਣਾ ਸੀ ਤੇ ਹੁਣ ਦੇਖੋ ਮੇਰਾ ਫੇਸ ਕਿੰਨਾ ਗਲੋ ਕਰ ਰਿਹਾ। ਚਮਚ ਦੀ ਹੈਲਪ ਨਾਲ ਸਾਰਾ ਸਕਰਬਿੰਗ ਉਤਾਰਤੀ। ਉਸ ਤੋਂ ਬਾਅਦ ਕੋਈ ਕੋਟਨ ਦਾ ਕੱਪੜਾ ਲੈ ਕੇ ਉਹਨੂੰ ਚੰਗੀ ਤਰ੍ਹਾਂ ਪਾਣੀ 'ਚ ਧੋ ਕੇ ਉਹਦੇ ਨਾਲ ਸਾਰਾ ਫੇਸ ਮੈਂ ਚੰਗੀ ਤਰ੍ਹਾਂ ਸਾਫ਼ ਕਰ ਲਿਆ। ਉਸ ਤੋਂ ਬਾਅਦ ਫਿਰ ਜਾ ਕੇ ਬਾਥਰੂਮ 'ਚ ਜਾ ਕੇ ਚੰਗੀ ਤਰ੍ਹਾਂ ਫੇਸ ਧੋ ਲਿਆ। ਜਿੰਨੀ ਵੀ ਲੱਗੀ ਹੋਇਆ ਸਕਰਬ ਲੱਗੀ ਸੀ, ਸਾਰਾ ਕਲੀਨ ਹੋ ਗਿਆ। ਸਕਿਨ ਦੇਖੋ ਕਿੰਨੀ ਸ਼ਾਈਨ ਕਰ ਰਹੀ ਹੈ, ਕਿੰਨੀ ਗਲੋ ਕਰ ਰਹੀ ਹੈ। ਵਾਓ, ਬਹੁਤ ਹੀ ਵਧੀਆ ਲੱਗ ਰਹੀ ਹੈ ਮੈਨੂੰ ਸਕਿਨ, ਬਹੁਤ ਹੀ ਪਿਆਰੀ ਲੱਗ ਰਹੀ ਗਾਇਸ। ਮੈਨੂੰ ਤਾਂ ਬਹੁਤ ਹੀ ਮਜ਼ਾ ਆ ਰਿਹਾ ਸੀ ਸਕਰਬਿੰਗ ਕਰਦੇ ਟਾਈਮ। ਦੇਖੋ ਕਿੰਨਾ ਰਿਜ਼ਲਟ, ਖਰਚਾ ਤੁਹਾਡਾ ਕੋਈ ਵੀ ਨਹੀਂ ਹੋਣਾ। ਤਿੰਨ ਇੰਗਰੀਡੀਐਂਟਸ ਨਾਲ ਤੁਸੀਂ ਇਹ ਸਕਰਬਿੰਗ ਤਿਆਰ ਕਰਨੀ ਆ ਤੇ ਕਰਦੇ ਟਾਈਮ ਵੀ ਤੁਹਾਨੂੰ ਕੋਈ ਜ਼ਿਆਦਾ ਟਾਈਮ ਨਹੀਂ ਲੱਗਣਾ, ਸਿਰਫ 5 ਮਿੰਟ ਤੁਸੀਂ ਆਪਣੀ ਸਕਿਨ ਨੂੰ ਦੇ ਸਕਦੇ ਹੋ ਜੇ ਤੁਸੀਂ ਵਧੀਆ ਗਲੋ ਚਾਹੁੰਦੇ ਹੋ। ਤੇ ਇਸ ਕਰਕੇ ਇਹ ਸਕਰਬਿੰਗ ਤੁਸੀਂ ਯੂਜ਼ ਕਰਕੇ ਦੇਖੋ।
ਤੇ ਦੇਖਿਆ ਗਾਇਸ, ਇਹ ਵੀ ਸਕਰਬ ਕਿਵੇਂ ਤਿਆਰ ਕਰਨੀ ਹੈ, ਕਿਵੇਂ ਬਣਾਉਣੀ ਹੈ। ਸਿਰਫ ਤਿੰਨ ਇੰਗਰੀਡੀਐਂਟਸ ਹੈ ਜੋ ਅਸੀਂ ਯੂਜ਼ ਕਰਨੇ ਆ, ਤੋ ਤੁਹਾਨੂੰ ਤਿੰਨੋਂ ਇੰਗਰੀਡੀਐਂਟਸ ਤੁਸੀਂ ਘਰ ਵਿੱਚ ਤੁਹਾਨੂੰ ਆਸਾਨੀ ਨਾਲ ਮਿਲ ਜਾਣਗੇ। ਖਰਚਾ ਤੁਹਾਡਾ ਬਿਲਕੁਲ ਨਹੀਂ ਹੈ, ਕਮ ਸੇ ਕਮ 15-20 ਰੁਪਏ ਦਾ ਖਰਚਾ ਹੈ ਤੁਹਾਡਾ, ਬਿਲਕੁਲ ਕੋਈ ਹੋਰ ਖਰਚਾ ਨਹੀਂ ਹੈਗਾ। ਤੇ ਬਣਾਉਣਾ ਬਹੁਤ ਹੀ ਆਸਾਨ ਹੈ ਤੇ ਰਿਜ਼ਲਟ ਦੇਖਣਾ ਤੁਸੀਂ ਖੁਦ, ਤੁਹਾਡੇ ਫੇਸ ਤੇ ਰਿਜ਼ਲਟ ਤੁਹਾਨੂੰ ਆਪੇ ਪਤਾ ਲੱਗ ਜਾਏਗਾ ਕਿ ਕਿੰਨੀ ਵਧੀਆ ਸਕਿਨ ਲੱਗ ਰਹੀ ਹੈ, ਕਿੰਨੀ ਸ਼ਾਈਨ ਕਰ ਰਹੀ ਹੈ, ਕਿੰਨੀ ਗਲੋ ਕਰ ਰਹੀ ਹੈ। ਗਰਮੀਆਂ ਦੇ ਸੀਜ਼ਨ 'ਚ ਵੀ ਤੁਹਾਨੂੰ ਸਾਰੇ ਪੁੱਛਣਗੇ ਕਿ ਗਰਮੀਆਂ ਦੇ ਟੈਨਿੰਗ ਕਰਕੇ ਸਕਿਨ ਇੰਨੀ ਖਰਾਬ ਹੋ ਜਾਂਦੀ ਹੈ, ਇੰਨੀ ਟੈਨਿੰਗ ਆ ਜਾਂਦੀ ਹੈ, ਇੰਨੀ ਕਾਲੀ ਹੋ ਜਾਂਦੀ ਹੈ, ਤੇ ਤੁਸੀਂ ਆਪਣੀ ਸਕਿਨ ਇੰਨੀ ਸਾਫ਼ ਕਿਵੇਂ ਹੈ ਤੁਹਾਡੀ? ਤੁਹਾਨੂੰ ਸਾਰੇ ਪੁੱਛਣਗੇ। ਫਿਰ ਤੁਸੀਂ ਵੀ ਦੱਸਿਓ ਕਿ ਹਾਂ ਵੀ ਅਸੀਂ ਇਹ ਸਕਰਬ ਯੂਜ਼ ਕਰਦੇ ਹਾਂ, ਘਰ ਵਿੱਚ ਬਣਾ ਕੇ ਅਸੀਂ ਇਹ ਸਕਰਬ ਯੂਜ਼ ਕਰਦੇ ਹਾਂ, ਸਾਡੀ ਸਕਿਨ ਤਾਂ ਤੁਹਾਡੀ ਇੰਨੀ ਸੋਹਣੀ ਹੈ, ਇੰਨੀ ਗਲੋ ਕਰ ਰਹੀ ਹੈ, ਇਤਨੀ ਸ਼ਾਈਨ ਕਰ ਰਹੀ ਹੈ। ਤੇ ਤੁਸੀਂ ਮੈਨੂੰ ਪਲੀਜ਼ ਕਮੈਂਟ ਕਰਕੇ ਦੱਸਿਓ ਤੇ ਮੇਰੀ ਵੀਡੀਓ ਲਾਈਕ ਕਰਿਓ, ਸਬਸਕ੍ਰਾਈਬ ਕਰਿਓ ਚੈਨਲ ਨੂੰ ਤੇ ਸ਼ੇਅਰ ਜ਼ਰੂਰ ਕਰਿਓ। ਤੇ ਮੈਂ ਮਿਲਦੀ ਹਾਂ ਤੁਹਾਨੂੰ ਨੈਕਸਟ ਵੀਕ ਤੇ। ਤਬ ਤੱਕ ਕੇ ਲਈ guys, bye, take care, love you, bye bye.